ਹਾਂਜੀ ਬਈ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ YouTube channel GILL FARM ਤੇ। ਅੱਜ ਦਾ ਜੀ ਵਿਸ਼ਾ ਆਪਾਂ ਤੁਹਾਡੇ ਵਾਸਤੇ ਜਰਸੀ ਨਸਲ ਦੇ ਦੋ ਬੁੱਲ ਲੈ ਕੇ ਆਏ ਆ, ਜੋ ਕਿ ਹੈਗਾ ਜੀ ਇੱਕ ਦਾ ABS ਦਾ ਬਿਗ ਸ਼ਾਟ ਤੇ ਉਸ ਦਾ ਆਪਾਂ ਕੰਪੈਰੀਜ਼ਨ ਕਰਾਂਗੇ WWS ਦਾ ਬੁੱਲ ਹੈਗਾ ਜੀ ਅਨਕਾਮਨ। ਇਹਨਾਂ ਦੋਨਾਂ ਬੁੱਲਾਂ ਦੇ ਆਪਾਂ ਤੁਹਾਨੂੰ ਅੰਕੜੇ ਦੱਸਾਂਗੇ ਤੇ ਆਪਾਂ ਤੁਹਾਨੂੰ ਇਹ ਵੀ ਦੱਸਾਂਗੇ ਜੇ ਆਪਾਂ 20 ਲੀਟਰ ਵਾਲੀ ਗਾਂ ਦੇ ਇਹਨਾਂ ਦੋਨਾਂ ਬੁੱਲਾਂ ਦਾ ਸੀਮਨ ਭਰਾਉਂਦੇ ਆ ਤਾਂ ਫਸਟ ਲੈਕਟੇਸ਼ਨ ਤੇ ਜੋ ਇਹਨਾਂ ਦੀ ਹੀਫਰਸ ਆਉਣਗੀਆਂ ਉਹ ਕਿੰਨਾ ਮਿਲਕ ਦੇ ਸਕਦੀਆਂ ਵਾ। ਸੋ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ। ਜੋ ਵੀਰ ਭਰਾ ਚੈਨਲ ਤੇ ਪਹਿਲੀ ਵਾਰ ਆਏ ਆ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ। ਸੋ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੋ ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਆ ਬਿਗ ਸ਼ਾਟ ਵਰਸਸ ਅਨਕਾਮਨ। ਸੋ ਆਪਾਂ ਤੁਹਾਨੂੰ ਇਹਨਾਂ ਦੇ ਟ੍ਰੇਟਸ ਦੱਸਾਂਗੇ। ਜੇ ਜਿਹੜਾ ਬੁੱਲ ਵਧੀਆ ਹੋਇਆ ਤਾਂ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਇਹ ਬੁੱਲ ਚੰਗਾ, ਇਹ ਮਾੜਾ ਲੱਗਾ ਆਪਾਂ ਨੂੰ। ਸੋ ਇਸ ਦੇ ਨਾਲ ਆਪਣਾ ਅੱਗੇ ਵੀਡੀਓ ਵਿੱਚ ਹੋਰ ਹੌਸਲਾ ਵੱਧਦਾ ਰਹਿੰਦਾ ਵਾ। ਸੋ ਜੇ ਆਪਾਂ ਦੇਖੀਏ ਵੀ ਇਸ ਦੇ ਪ੍ਰਾਈਸ ਦੀ ਗੱਲ ਕਰੀਏ, ਜੋ ਹੈਗਾ ਬਿਗ ਸ਼ਾਟ ਉਸ ਦਾ ਹੈਗਾ ਜੀ ਪ੍ਰਾਈਸ 2200 ਰੁਪਈਆ ਸੈਕਸਡ ਸੀਮਨ ਦਾ, ਤੇ ਜੋ ਹੈਗਾ ਅਨਕਾਮਨ ਉਸ ਦਾ ਹੈਗਾ ਜੀ 7800 ਰੁਪਈਆ ਪ੍ਰਾਈਸ ਆ। ਸੋ ਪ੍ਰਾਈਸ ਵਿੱਚ ਵੀ ਤੁਸੀਂ ਦੇਖ ਸਕਦੇ ਆ ਕਾਫੀ ਜ਼ਿਆਦਾ ਡਿਫਰੈਂਸ ਆ ਦੋਨਾਂ ਬੁੱਲਾਂ ਦੇ ਸੀਮਨ ਵਿੱਚ। ਸੋ ਸਭ ਤੋਂ ਪਹਿਲਾਂ ਆਪਾਂ ਜੇ ਪ੍ਰੋਡਕਸ਼ਨ ਟ੍ਰੇਸ ਦੀ ਗੱਲ ਕਰੀਏ, ਜਿਸ ਵਿੱਚ ਬਿਗ ਸ਼ਾਟ ਦਾ ਮਿਲਕ ਹੋਊਗਾ ਜੀ ਪਲੱਸ 281 LBS, ਜੋ ਕਿ CDCB ਦਾ ਡਾਟਾ ਹੈਗਾ ਵਾ 19,229 LBS। ਸੋ ਉਸ ਵਿੱਚ ਆਪਾਂ ਐਡ ਕੀਤਾ ਪਲੱਸ 281 LBS, ਜਿਸ ਨੂੰ ਕਿ ਆਪਾਂ 2.2 ਨਾਲ ਡਿਵਾਈਡ ਕਰਕੇ ਮੁੜ ਕੇ ਆਪਾਂ 305 ਦਿਨਾਂ ਨਾਲ ਡਿਵਾਈਡ ਕੀਤਾ, ਜੋ ਕਿ ਆਪਾਂ ਨੂੰ ਇੱਕ ਦਿਨ ਦੀ ਔਸਤ ਆ ਗਈ 29.07 ਕਿਲੋਗ੍ਰਾਮ ਬਿਗ ਸ਼ਾਟ ਦੀਆਂ ਵੱਛੀਆਂ ਦੀ, ਠੀਕ ਹੈ ਜੀ, ਜੋ ਬਿਗ ਸ਼ਾਟ ਦੇ ਅੰਕੜੇ ਮਿਲਕ ਦੇ। ਦੂਸਰੇ ਪਾਸੇ ਅਨਕਾਮਨ ਦਾ ਮਿਲਕ ਹੈਗਾ ਜੀ ਪਲੱਸ 631 LBS। ਸੋ ਉਸੇ ਤਰ੍ਹਾਂ ਸੇਮ 29,200 200 ਸੌਰੀ 19,229 ਵਿੱਚ ਐਡ ਕੀਤਾ 631, ਜਿਸ ਦੀ ਕਿ ਆਪਾਂ ਨੂੰ ਐਵਰੇਜ ਆ ਗਈ 29.59 ਕਿਲੋਗ੍ਰਾਮ ਇੱਕ ਦਿਨ ਦੀ। ਸੋ ਫੈਟ ਦੀ ਗੱਲ ਕਰੀਏ, ਫੈਟ ਹੈਗਾ ਪਲੱਸ 0.16%, ਜੋ ਕਿ ਹੋ ਗਈ 5.16%। ਜੇ ਆਪਣੀਆਂ ਇਸ ਦੀਆਂ ਬਿਗ ਸ਼ਾਟ ਦੀਆਂ ਵੱਛੀਆਂ 29 ਲੀਟਰ ਦੇਣਗੀਆਂ ਤਾਂ ਇੰਨੀ ਫੈਟ ਆਊਗੀ, ਜੇ ਇਸ ਤੋਂ ਘੱਟ ਮਿਲਕ ਦੇਣਗੀਆਂ ਤਾਂ ਫੈਟ ਨੇ ਇਸ ਤੋਂ ਵੱਧ ਆਊਗੀ, ਠੀਕ ਹੈ ਜੀ। ਸੋ ਇਸੇ ਤਰ੍ਹਾਂ ਅਨਕਾਮਨ ਦੀ ਫੈਟ ਹੈਗੀ 0.0%, ਜੋ ਕਿ ਹੋਗੀ 5% ਪੂਰੀ, ਠੀਕ ਹੈ ਜੀ। ਸੋ JPI score ਹੈਗਾ ਜੀ ਬਿਗ ਸ਼ਾਟ ਦਾ ਪਲੱਸ 133 ਤੇ ਦੂਸਰੇ ਪਾਸੇ ਅਨਕਾਮਨ ਦਾ ਹੈਗਾ ਜੀ ਪਲੱਸ 148। ਦੋਨਾਂ ਬੁੱਲਾਂ ਦਾ ਤੁਸੀਂ JPI score check ਕਰ ਸਕਦੇ ਆ, ਬਹੁਤ ਵਧੀਆ ਸ਼ਾਨਦਾਰ JPI score ਆ, Jersey performance index JPI score, ਠੀਕ ਆ ਜੀ। ਜੋ ਉੱਪਰ ਆਪਣਾ ਫੈਟ ਲਿਖਿਆ ਨਾ, ਫੈਟ ਪਲੱਸ 0.16% ਜਾਂ ਦੂਸਰੇ ਪਾਸੇ ਪਲੱਸ 0.0%, ਇਸ ਦਾ ਇਹ ਮਤਲਬ ਆ ਜਿੰਨੇ ਉੱਪਰ ਪਲੱਸ 0 ਪੁਆਇੰਟ ਜਿੰਨੇ ਪਰਸੈਂਟੇਜ ਲਿਖੇ ਹੁੰਦੇ ਆ ਉਹ ਉਨੇ 5 ਤੋਂ ਉੱਪਰ ਹੁੰਦੀ ਫੈਟ, ਠੀਕ ਆ ਜੀ। ਸੋ ਤੁਸੀਂ ਖੁਦ ਵੀ ਐਵਰੇਜ ਕੱਢ ਸਕਦੇ ਆ ਇਸ ਫੈਟ ਦੀ। ਇਸ ਤੋਂ ਅੱਗੇ ਜੇ ਆਪਾਂ ਦੇਖੀਏ ਵੀ ਫਸਟ ਲੈਕਟੇਸ਼ਨ ਤੇ ਬਿਗ ਸ਼ਾਟ ਦੀਆਂ ਡਾਟਰਸ ਕਿੰਨਾ ਮਿਲਕ ਦੇ ਸਕਦੀਆਂ ਵਾ। ਸੋ ਜਿਸ ਤਰ੍ਹਾਂ ਤੁਸੀਂ ਦੇਖੋ ਉੱਪਰ ਪਲੱਸ 281 LBS, 29,200 sorry 19,229 ਵਿੱਚ ਐਡ ਕੀਤਾ 281 LBS, 19,510 LBS ਹੋ ਗਿਆ। 19,510 LBS ਨੂੰ 2.2 ਤੇ ਡਿਵਾਈਡ ਕੀਤਾ, 8868 ਕਿਲੋਗ੍ਰਾਮ ਔਸਤ ਆ ਗਈ 305 ਦਿਨਾਂ ਦੀ, ਜਿਸ ਨੂੰ ਆਪਾਂ 500 305 ਤੇ ਡਿਵਾਈਡ ਕੀਤਾ, ਜੋ ਕਿ ਆ ਗਈ 29.07 ਕਿਲੋਗ੍ਰਾਮ ਇੱਕ ਦਿਨ ਦੀ ਔਸਤ।
ਸੋ 20 ਲੀਟਰ ਵਾਲੀ ਗਾਂ ਪਲੱਸ 29.07 ਵਿਦ 77% ਰਿਲਾਇਬਿਲਟੀ, ਠੀਕ ਹੈ ਜੀ। ਸੋ ਆਪਾਂ ਕੀ ਕਰਨਾ, 20 ਪਲੱਸ 29.07 ਨੂੰ ਗੁਣਾ ਕੀਤਾ ਵਾ 77% ਨਾਲ, ਤੇ ਰਿਲਾਇਬਿਲਟੀ ਦੇ ਹਿਸਾਬ ਨਾਲ ਘਟ ਗਈ, ਜੋ ਕਿ ਹੈਗੀ 32.33। ਆਪਣਾ ਐਡ ਕੀਤਾ ਤੇ ਡਿਵਾਈਡ ਕੀਤਾ 2 ਨਾਲ, 21.16। ਜੇ ਆਪਣਾ ਬੁੱਲ ਇਹ, ਠੀਕ ਹੈ ਜੀ, ਇਸ ਦੀਆਂ ਵੱਛੀਆਂ 77% ਨਾਲ ਪਰਫਾਰਮੈਂਸ ਕਰਨਗੀਆਂ ਤਾਂ 21.16% ਆਪਾਂ ਨੂੰ ਮਿਲਕ ਦੇ ਸਕਦੀਆਂ ਇਸ ਦੀਆਂ ਵੱਛੀਆਂ ਪਹਿਲੇ ਸੂਏ, ਤੇ ਫੈਟ ਆਊਗੀ 5.16%, ਠੀਕ ਆ। ਤੇ ਜੇ ਆਪਣੀਆਂ 99% ਵੀ ਪਰਫਾਰਮੈਂਸ ਕਰਦੀਆਂ ਵਾ ਤਾਂ ਵੀ ਆਪਾਂ ਨੂੰ ਮਿਲਕ 20 ਤੋਂ ਜੰਪ ਕਰਕੇ 24.5 ਲੀਟਰ ਤੱਕ ਜਾ ਸਕਦਾ ਵਾ ਪਹਿਲੀ ਲੈਕਟੇਸ਼ਨ ਤੇ। ਸੋ ਦੂਸਰੇ ਪਾਸੇ ਜੋ ਅਨਕਾਮਨ ਆ, ਉਸ ਦੇ ਵੀ ਡਾਟਾ ਤਕਰੀਬਨ ਸੇਮ ਹੀ ਆ। ਸੋ ਆਪਾਂ ਇਹਨਾਂ ਦਾ ਅਲੱਗ-ਅਲੱਗ ਚਾਰਟ ਨਹੀਂ ਬਣਾਇਆ ਗਾ। ਸੋ ਉਸ ਦੀ ਵੀ ਤਕਰੀਬਨ ਔਸਤ ਮਿਲਕ ਦੀ ਇੰਨੀ ਹੀ ਆਊਗੀ ਇੱਕ ਦਿਨ ਦੀ। ਇਸ ਤੋਂ ਅੱਗੇ ਜੇ ਆਪਾਂ ਹੈਲਥ ਐਂਡ ਫਰਟੀਲਿਟੀ ਦੀ ਗੱਲ ਕਰੀਏ, ਜਿਸ ਵਿੱਚ ਬਿਗ ਸ਼ਾਟ ਦੀ ਪ੍ਰੋਡਕਟਿਵ ਲਾਈਫ ਹੈਗੀ ਜੀ 1.9 ਮਹੀਨੇ ਤੇ ਦੂਸਰੇ ਪਾਸੇ ਅਨਕਾਮਨ ਦੀ ਹੈਗੀ 2.6 ਮਹੀਨੇ। ਸੋ DPR ਹੈਗਾ ਜੀ 0.2 ਬਿਗ ਸ਼ਾਟ ਦਾ ਤੇ ਅਨਕਾਮਨ ਦਾ ਹੈਗਾ ਵਾ ਜੀ 1.9 ਪਲੱਸ ਵਿੱਚ। ਸੋ DPR ਵਿੱਚ ਵੀ ਤੁਸੀਂ ਦੇਖ ਸਕਦੇ ਆ, ਕਾਫੀ ਜ਼ਿਆਦਾ ਅੰਤਰ ਦਿਖਾਈ ਦੇ ਰਿਹਾ ਵਾ। ਸੋਮੈਟਿਕ ਸੈੱਲ ਸਕੋਰ ਹੋ ਗਿਆ 2.83 ਤੇ ਅਨਕਾਮਨ ਦਾ ਹੈਗਾ 2.92, ਤੇ CCR ਹੋ ਗਿਆ ਜੀ 0 ਬਿਗ ਸ਼ਾਟ ਦਾ, ਸੋ ਅਨਕਾਮਨ ਹੋ ਗਿਆ 2.5। ਸੋ ਇਹਨਾਂ ਵਿੱਚ ਅਨਕਾਮਨ ਦੇ ਅੰਕੜੇ ਬਿਗ ਸ਼ਾਟ ਨਾਲੋਂ ਜ਼ਿਆਦਾ ਆ, DPR ਤੇ CCR ਜੋ ਕਿ ਮੇਨ ਅੰਕੜੇ ਹੁੰਦੇ ਆ। ਸੋ ਇਸੇ ਕਰਕੇ ਇਸ ਦਾ JPA score ਵੀ ਬਿਗ ਸ਼ਾਟ ਤੋਂ ਜ਼ਿਆਦਾ ਆਪਾਂ ਨੂੰ ਦਿਖਾਈ ਦੇ ਰਿਹਾ ਅਨਕਾਮਨ ਬੁੱਲ ਦਾ। ਇਸ ਤੋਂ ਅੱਗੇ ਜੇ ਆਪਾਂ ਕਨਫਰਮੇਸ਼ਨ ਦੀ ਗੱਲ ਕਰੀਏ, ਜਿਸ ਵਿੱਚ ਪੀਟੈਟ ਸਕੋਰ ਹੋ ਗਿਆ ਬਿਗ ਸ਼ਾਟ ਦਾ 0.3, ਅਨਕਾਮਨ ਦਾ ਹੋ ਗਿਆ 0.1। ਸੋ ਜਰਸੀ ਅਡਰ ਇੰਡੈਕਸ ਹੋ ਗਿਆ 13.2 ਬਿਗ ਸ਼ਾਟ ਦਾ। ਸੋ ਦੂਸਰੇ ਪਾਸੇ ਜੋ ਅਨਕਾਮਨ ਹੋ ਗਿਆ, ਉਸ ਦਾ ਹੈਗਾ ਜੀ ਲੇਵੇ ਦਾ ਸਕੋਰ ਹੋ ਗਿਆ ਜਰਸੀ ਪਰਫਾਰਮੈਂਸ ਇੰਡੈਕਸ 14.3, ਠੀਕ ਹੈ ਜੀ। ਸੋ ਸਟੇਚਰ ਹੈਗਾ 0.6 ਲੌਂਗ ਬਿਗ ਸ਼ਾਟ ਦਾ। ਸੋ ਇਹ ਸੀ ਆਪਣੇ ਇਸ ਬੁੱਲਾਂ ਦੇ ਅੰਕੜੇ ਬਿਗ ਸ਼ਾਟ ਵਰਸਸ ਅਨਕਾਮਨ। ਸੋ ਜੇ ਵੀਡੀਓ ਚੰਗੀ ਲੱਗੇ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।